ਕੋਈ ਖੁਦਾ ਏ, ਕੋਈ ਸੇਵਕ ਸਈਆਂ, ਕੋਈ ਅੱਲਾ ਏ, ਕੋਈ ਬੋਲੇ ਰਾਮ ਰਾਮ, ਕੋਈ ਖੁਦਾ ਏ, ਕੋਈ ਸੇਵਕ ਸਈਆਂ, ਕੋਈ ਅੱਲਾ ਏ। ਸਤਿ ਸ੍ਰੀ ਅਕਾਲ, ਆਦਾਬ, ਅਸਲਾਮ ਅਲੈਕਮ। ਆਪਣਾ ਕੰਮ ਉੱਥੇ ਹੀ ਚੱਲ ਰਿਹਾ ਜੀ, ਗੁਰੂ ਘਰ ਭੋਪਾਲ ਕਲਾਂ।
ਬੜਾ ਸਿਆਪਾ ਤੇਰਾ। ਉੱਥੇ ਉੱਥੇ ਪਿੱਛੇ ਖੜ ਗਈ। ਉਹ ਤੂੰ ਮੈਂ ਸਾਈਡ ਤੇ ਖੜ ਗਈ।
ਕੋਈ ਅੱਲਾ, ਕੋਈ ਬੋਲੇ ਰਾਮ ਰਾਮ, ਕੋਈ ਖੁਦਾ ਏ, ਕੋਈ ਸੇਵਕ ਸਈਆਂ, ਕੋਈ ਅੱਲਾ।
7 ਵਜੇ 7 ਵਜੇ ਦਾ ਹਨੇਰਾ ਹੁੰਦਾ।
ਪੇਂਟ ਦਾ ਵੀ ਲੱਗਿਆ।
ਨਹੀਂ ਯਾਰ, ਮੇਰੀ
ਇੱਕ ਨਾ ਮੈਂ ਪਹਿਲਾਂ ਗਾਣਾ ਪਾਇਆ ਸੀਗਾ, ਮਤਲਬ ਮੇਰੇ ਚੈਨਲ ਤੇ ਪਾਇਆ ਹੈਗਾ। ਮੈਂ ਅੱਜ ਉਹੀ ਦੁਬਾਰਾ ਰਿਪੀਟ ਕਰ ਰਿਹਾ ਹਾਂ। ਮੈਂ ਲਾਈਵ ਥਰੂ ਸੁਣਾ ਰਿਹਾ ਉਹੀ ਗਾਣਾ ਵੀ। ਮਤਲਬ ਇੱਕ ਅਮਲੀ ਹੁੰਦਾ ਜੀ, ਉਹ ਨਾ ਅਮਲੀ, ਉਹਦੇ ਘਰ ਵਾਲੀ ਕਹਿੰਦੀ ਹੈ ਵੀ ਤੂੰ ਕੋਈ ਕੰਮ ਧੰਦਾ ਕਰ ਲਿਆ ਕਰ, ਸਾਰਾ ਦਿਨ ਵਿਹਲਾ ਬੈਠਾ ਰਹਿਣਾ ਗਾ, ਹਾਂ, ਸਾਰਾ ਦਿਨ ਮੰਜੇ ਤੇ ਪਿਆ ਰਹਿਣਾ ਗਾ, ਵੀ ਬੱਚੇ ਭੁੱਖੇ ਮਰ ਰਹੇ ਹੈਗੇ, ਕੋਈ ਕੰਮ ਧੰਦਾ ਕਰ ਲਾ ਤੂੰ ਵੀ, ਮਤਲਬ ਏਦਾਂ ਮਾੜਾ ਸੌਖੀ ਰੋਟੀ ਖਾ ਲਈਏ। ਉਹ ਜਦੋਂ ਅਮਲੀ ਨੂੰ ਕੋਈ ਗੱਲਬਾਤ ਕਹਿੰਦੀ ਹੈ ਤਾਂ ਅਮਲੀ ਉਹਨੂੰ ਮੂਹਰੋਂ ਜਵਾਬ ਦਿੰਦਾ, ਹਰੇਕ ਕੰਮ 'ਚ ਨੁਕਸ ਕੱਢਦਾ ਉਹ, ਵੀ ਮੈਂ ਜੇ ਇਹ ਕੰਮ ਕਰਨ ਲੱਗ ਗਿਆ ਤਾਂ ਆਹ ਗੱਲਬਾਤ ਬਣ ਜੂ, ਜਿਵੇਂ ਇਹ ਕੰਮ ਕਰਨ ਲੱਗ ਗਿਆ ਤਾਂ ਇਹ ਗੱਲਬਾਤ ਬਣ ਜੂ। ਮਤਲਬ ਕਿ ਗੱਲ ਮੁੱਕਦੀ ਆ, ਉਹਨੇ ਹਰ ਕੰਮ 'ਚ ਨੁਕਸ ਕੱਢਣਾ ਸੀਗਾ।
ਤੇ ਉਹ ਥੋੜ੍ਹੀ ਜਿਹੀ ਕਵੀਸਰੀ ਟਾਈਪ ਗੱਲ ਆ ਗਈ, ਕਵੀਸਰੀ ਹੈਗੀ। ਤੇ ਜਦੋਂ
ਮੈਂ ਕਿਹਾ ਉਹਨੂੰ ਕੀ ਕੋਈ ਨਾ ਖਾਣਾ ਕੰਮ ਕੀ
ਉਹਦੇ ਘਰ ਵਾਲੀ ਕਹਿੰਦੀ ਵੀ ਤੂੰ ਤੜਕੇ ਉੱਠ ਤਾਂਸ ਤੇ ਬਹਿਣਾ, ਬੇਬੇ ਕੀ ਗੋਲੇ ਕੁੱਟਦਾ ਰਹਿਣਾ, ਜੇ ਕੁਝ ਆਖੀਏ ਕਹਿੰਦੀ ਤੂੰ ਵੱਢਣ ਖਾਣ ਨੂੰ ਪੈਣਾ ਵੇ, ਭੱਜ ਭੱਜ ਪਵੇਂ ਨਿਆਣਿਆਂ ਨੂੰ, ਜੇ ਆਪ ਕਰੇ ਜੇ ਖੇਤੀ ਵੀ ਕਾਹਤੋਂ ਤਰਸੇ ਦਾਣਿਆਂ ਨੂੰ।
ਨਾ, ਬਾਕੀ ਤੂੰ ਤਾਂ ਸਮਝ ਲਾ ਉਹਨੂੰ। ਕਹਿ ਦਿੰਦਾ ਭਰਤੀ ਦੇ ਚਲਾ
ਫਿਰ ਉਹ ਅਮਲੀ ਜਵਾਬ ਦਿੰਦਾ, ਉਹਨੇ ਨੁਕਸ ਕੱਢਣਾ ਹੁੰਦਾ ਹਰੇਕ ਗੱਲ 'ਚ। ਉਹ ਕਹਿੰਦਾ ਹੁੰਦਾ ਵੀ
ਹੁਣ ਹੋ ਜੀ ਤੇਰੇ ਵਿੱਚ ਹੁਣ ਮੇਰੇ ਕੋਲੇ ਆਇਆ।
ਨੀ ਕਹਿੰਦੇ ਖੇਤੀ ਰਾਸ ਸਬੱਬੀ ਆਉਂਦੀ ਨਹੀਂ, ਪਹਿਲਾਂ ਖਰਚਾ ਫੁੱਲ ਕਰਾਉਂਦੀ, ਨਾਲੇ ਇਹ ਕਹਿ ਕੇ ਪਛਤਾਉਂਦੇ ਕਿ ਸਾਡੀ ਕਿਸਮਤ ਹਾਰ ਗਈ, ਨਰਮਾ ਜਦੋਂ ਖਿੜਨ ਤੇ ਆਇਆ ਨਹੀਂ ਉਦੋਂ ਸੁੰਡੀ ਮਾਰ ਗਈ।
ਕੀ?
ਫਿਰ ਉਹਨੂੰ ਕਹਿੰਦੀ ਹੈ ਵੀ ਤੂੰ
ਮੈਂ ਤਾਂ ਸੁਣੀ ਨਹੀਂ ਕਿਸੇ।
ਵੀ ਹੋਰ ਕੰਮ ਕਰ ਲਾ, ਵੀ ਤੂੰ ਵੀ ਰੇੜਾ ਕਿਤੋਂ ਜੜਾ ਕੇ ਵੀ ਕਿਸੇ ਲਿੰਕ ਰੋਡ ਤੇ ਲਾ ਕੇ, ਲੋਕੀ ਮਰਨ ਦਵਾਈਆਂ ਖਾ ਕੇ, ਅੱਜ ਕੱਲ੍ਹ ਜ਼ੋਰ ਮਕਾਨਾਂ ਦਾ, ਵੀ ਦੋ ਦੋ ਸੈਂਕੜੇ ਲਿਆਉਂਦਾ ਮੁੰਡਾ ਰੋਜ਼ ਦਿਖਾਣਾ ਦਾ। ਉਹ ਕਹਿੰਦੀ ਵੀ ਰੇੜਾ ਜੜਾ ਕੇ ਕਿਸੇ ਲਿੰਕ ਰੋਡ ਤੇ ਲਾ ਲਾ, ਠੀਕ ਹੈ, ਪਾ ਲਾ, ਵੀ ਚੱਲ ਅੱਜ ਕੱਲ੍ਹ ਜ਼ੋਰ ਮਕਾਨਾਂ ਦਾ, ਵੀ ਕੋਈ ਭੋਗ ਵਾਲਿਆਂ ਨਾਲ ਵਗ ਜਾ ਕੇ ਲੈ ਕੇ ਵਗ ਜਾ ਕਰੀ, ਕਿਸੇ ਮਕਾਨ ਨਾਲ ਲੈ ਜਾ ਕਰੀ, ਠੀਕ ਆ, ਵੀ ਕੁਛ ਤਾਂ ਕੁਛ ਲੈ ਕੇ ਹੀ ਵੜਿਆ ਕਰਿਆ ਘਰੇ। ਉਹ ਫਿਰ ਇਸ ਗੱਲ 'ਚ ਜਵਾਬ ਦਾ ਨੁਕਸ ਕੱਢਦਾ, ਕਹਿੰਦਾ
ਵੀ ਹੁਣ ਤੂੰ ਵੀ ਲੈ ਕੇ ਬੜੇਗਾ ਕਿ
ਮਤਲਬ ਉਹਨੇ ਹਰ ਗੱਲ 'ਚ ਨੁਕਸ ਕੱਢਣਾ ਸੀਗਾ। ਉਹ ਕਹਿੰਦੀ ਫਿਰ ਤੂੰ ਵੀ ਐਂ ਕਰ, ਭੁੱਕੀ ਵੇਚਣ ਲੱਗ ਜਾ, ਵੀ ਤੂੰ ਉਹਦੀ ਜਿੰਦ ਸੁਖਾਲੀ ਕਰ ਲਾ, ਭੁੱਕੀ ਵੇਚ ਕੇ ਕੋਈ, ਠੀਕ ਹੈ, ਨਸ਼ਾ ਪੱਤਾ ਵੇਚ ਕੇ। ਉਹ ਕਹਿੰਦਾ ਵੀ ਜਿਵੇਂ ਵੇਚਣ ਲੱਗ ਗਿਆ ਭੁੱਕੀ, ਕੱਢ ਦੂ ਪੁਲਿਸ ਮਹਿਕਮਾ ਧੁੱਕੀ, ਕਿਧਰੇ ਠੇਡਾ ਕਿਧਰੇ ਮੁੱਕੀ ਨੀ ਡਾਂਗਾ ਮੇਰੇ ਪੈਣਗੀਆਂ, ਕਹਿੰਦਾ ਮਾਰ ਪਊਗੀ ਮੇਰੇ ਨੀ ਚੀਸਾਂ ਤੇਰੇ ਪੈਣਗੀਆਂ।
ਸਾਡਾ ਗੁਜ਼ਾਰਾ ਕਰ ਲਾ।
ਮਤਲਬ ਉਹਨੇ ਹਰ ਗੱਲ 'ਚ ਉਹ ਨੁਕਸ ਕੱਢਣਾ ਸੀ ਉਹਨੇ। ਫਿਰ ਉਹ ਕਹਿੰਦੀ ਵੀ ਤੂੰ ਐਂ ਕਰ, ਸਭ ਤੋਂ ਤੈਨੂੰ ਨਾਲੇ ਵਧੀਆ ਰੱਬ ਵਾਲੇ ਪਾਸੇ ਲੱਗੇਗਾ, ਤੂੰ ਐਦਾਂ ਕਰ ਵੀ ਗੁਰੂ ਘਰ ਜਾਇਆ ਕਰ, ਗੁਰੂ ਘਰ ਆਉਣੀ ਜਾਣੀ ਕਰ ਲਾ। ਉਹ ਕਹਿੰਦਾ ਵੀ ਗੁਰੂ ਘਰ ਤਾਂ ਮੈਂ ਕਰ ਲੂੰ, ਪਰ ਉਹ ਗੁਰੂ ਘਰ ਤੇ ਵੀ ਟਿੱਪਣੀਆਂ ਕਰਨ ਲੱਗ ਜਾਂਦਾ ਗਾ। ਉਹ ਕਹਿੰਦਾ ਵੀ ਜੇ ਮੈਂ, ਉਹ ਕਹਿੰਦਾ ਜੇ ਪੈਸਾ ਜੋ ਜ਼ਿਆਦਾ ਖਾਵੇ ਨਹੀਂ, ਕਹਿੰਦਾ ਲੋਕੀ ਕਹਿਣ ਨਰਕ ਨੂੰ ਜਾਵੇ, ਕਹਿੰਦਾ ਰੱਬ ਜੂਨ ਬੈਲ ਦੀ ਪਾਵੇ, ਰੇਹੜੀ ਜੁੜਨਾ ਪੈਂਦਾ ਏ। ਉਹ ਕਹਿੰਦਾ ਜੀ ਮੈਂ ਉੱਥੇ ਕਹਿੰਦਾ ਫਿਰ ਮੈਂ ਗ੍ਰੰਥੀ ਸਿੰਘ ਬਣ ਕੇ ਗੁਰਬਾਣੀ ਪੜ੍ਹਨ ਲੱਗ ਗਿਆ, ਜਾਂ ਕੋਈ ਵੀ ਕਹਿੰਦਾ ਪੂਜਾ ਦਾ ਕੰਮ ਕਰਨ ਲੱਗ ਗਿਆ, ਕਹਿੰਦਾ ਫਿਰ ਮੈਨੂੰ ਕਹਿੰਦਾ ਰੱਬ ਅਗਲੀ ਜਨਮ ਕਹਿੰਦਾ ਬਲਦ ਦੀ ਜੂਨੀ ਪਾ ਦੂੰਗਾ ਮੈਨੂੰ, ਫਿਰ ਤੇਰੇ ਮੇਰੇ ਫਿਰ ਕਹਿੰਦਾ ਤੱਤਾ ਹੈਰ ਹੈਰ ਕਰਿਆ ਕਰੂ, ਇੱਧਰ ਮੁੜ ਇੱਧਰ ਮੁੜ, ਨਾਲੇ ਡੰਡੇ ਪਿਆ ਕਰਨਗੇ।
ਉਹ ਲੱਗਦਾ ਨਹੀਂ।
ਉਹ ਕਹਿੰਦੀ ਗੁਰੂ ਘਰ ਕਰ ਲੈ ਆਉਣੀ ਜਾਣੀ, ਵੀ ਪੜ੍ਹਨੀ ਸਿੱਖ ਲੈ ਤੂੰ ਗੁਰਬਾਣੀ, ਖੁੱਲੇ ਪੈਸੇ ਮੌਜਾਂ ਮਾਣੀ, ਮੇਵਾ ਦੇਗ ਛਕਾਉਂਦੇ ਨੇ। ਕਹਿੰਦੀ 700 ਪੜ੍ਹਨ ਲੈਂਦੀ ਨੰਦਾਂ ਦਾ 500 ਲਿਆਉਂਦੇ ਨੇ। ਕਹਿੰਦਾ ਜਿਵੇਂ
ਕਿਆ ਬਾਤ, ਤਾੜੀ ਤਾੜੀ ਤਾੜੀ।
ਪੈਸਾ ਜੋ ਪੂਜਾ ਦਾ ਖਾਵੇ, ਸਿਆਣੇ ਕਹਿਣ ਨਰਕ ਨੂੰ ਜਾਵੇ, ਨੀ ਰੱਬ ਜੂਨ ਵੈਲ ਦੀ ਪਾਵੇ, ਰੇੜੀ ਜੁੜਨਾ ਪੈਂਦਾ ਏ। ਜਿੱਧਰ ਨੰਦ ਜਮੇਰ ਕਵੀਸ਼ਰ ਖਿੱਚੇ, ਕਹਿੰਦੀ ਉਧਰ ਮੁੜਨਾ ਪੈਂਦਾ। ਮਤਲਬ ਉਹਨੇ ਹਰ ਗੱਲ 'ਚ ਨੁਕਸ ਕੱਢਣੇ ਸੀਗੇ। ਹੁੰਦੇ ਆ ਇਦਾਂ ਦੇ ਆਪਣੇ ਆਸ-ਪਾਸ ਹੀ ਬੰਦੇ ਹੁੰਦੇ ਆ, ਜੇ ਆਪਾਂ ਕੋਈ ਵੀ ਕੰਮ ਕਹੀਏ ਵੀ ਤੂੰ ਆਹ ਕੰਮ ਕਰ ਲੈ, ਘਰ 'ਚ ਹੀ ਹੁੰਦਾ ਆਪਣਾ ਕੋਈ ਬੰਦਾ ਇਦਾਂ ਨਾ, ਜੇ ਆਪਾਂ ਉਹਨੂੰ ਕਹੀਏ ਵੀ ਆਹ ਕੰਮ ਕਰ ਲੈ ਯਾਰ, ਆਖੂ ਨਹੀਂ ਯਾਰ ਇਹ ਕੰਮ 'ਚ ਤਾਂ ਮੇਰਾ ਇੰਨਾ ਘੱਟ ਆ ਯਾਰ, ਇਹ ਮਤਲਬ ਇਹ ਕੰਮ ਤਾਂ ਮੇਰੇ ਫੈਕਟਰੀ ਇਹ ਗੱਲ 'ਚ, ਮਤਲਬ ਹਰੇਕ ਕੰਮ 'ਚ ਕਈ ਬੰਦਿਆਂ ਦੀ ਮਤਲਬ ਸੋਚ ਦੀ ਗੱਲ ਆ, ਨੈਗੇਟਿਵ ਸੋਚ ਹੁੰਦੀ ਹੈ ਨਾ ਵੀ ਯਾਰ ਜੇ ਇਹ ਕੰਮ ਕਰਨ ਲੱਗ ਗਿਆ ਤਾਂ ਮੈਂ ਐਂ ਹੋ ਜੂ, ਇਹ ਕੰਮ ਕਰਨ ਲੱਗ ਗਿਆ ਹਨਾ। ਪਰ ਕੋਈ ਵੀ ਕੰਮ ਕਰਨਾ ਵਾਹਿਗੁਰੂ ਅੱਲਾਹ ਤਾਲਾ ਦਾ ਰਾਮ ਦਾ ਨਾਮ ਲੈ ਕੇ, ਜੇ ਬੰਦਾ ਇੱਕ ਕੰਮ ਤੇ ਟਿਕਿਆ ਰਹਿੰਦਾ ਨਾ, ਇੱਕ ਕੰਮ ਦੇ ਸਟੈਂਡ ਬਣਾ ਲੂਗਾ ਹਨਾ, ਤਾਂ ਉਹ ਤਰੱਕੀ ਜ਼ਰੂਰ ਕਰੂਗਾ।
ਕਰੂੰਗਾ ਤਾਂ ਜ਼ਰੂਰ
ਲੇਟ ਲੇਟ ਹੋ ਜੂ, ਤਰੱਕੀ ਜ਼ਰੂਰ ਕਰੂਗਾ ਇੱਕ ਦਿਨ ਹਨਾ। ਮੇਰੇ ਵੱਡੇ ਤਾਇਆ ਜੀ ਸੀ, ਬਹੁਤ ਬੰਦੇ ਮਤਲਬ ਮਹਾਤਮਾ ਸੀਗੇ ਬੰਦੇ ਉਹ ਕਹਿੰਦੇ ਹੁੰਦੇ ਵੀ ਬੇਟਾ ਆਪਾਂ ਇੱਕ ਕੰਮ ਕਰ ਲਈਏ, ਇੱਕ ਕੰਮ ਸਟੈਂਡ ਬਣਾ ਲਈਏ ਨਾ, ਮਤਲਬ ਤੂੰ ਕੋਈ ਵੀ ਕੰਮ ਕਰ ਲੈ, ਚੱਲ ਤੂੰ ਮਤਲਬ ਹੱਥ ਦਾ ਮਾਹਿਰ ਆ, ਕਿਸੇ ਦਾ ਵੀ ਇੱਕ ਚੀਜ਼ ਦਾ ਹੱਥ ਦਾ ਮਾਹਿਰ ਬਣ ਜਾ ਹਨਾ। ਵੀ ਜਦੋਂ ਤੂੰ ਆਪਣੇ ਹੁਨਰ ਦਾ ਮਾਹਿਰ ਬਣ ਗਿਆ ਨਾ, ਮਾਹਿਰ ਬਣ ਗਿਆ, ਫਰਜ਼ ਕਰ ਲਓ ਨਿੱਕਾ ਹੀ ਕੰਮ ਆਪਣਾ, ਵੀ ਇੱਕ ਪਿੰਡ 'ਚ ਆਪਾਂ ਆਮ ਦਿਹਾੜੀ ਕਰਦੇ ਹਾਂ ਨਾ, ਆਮ ਦਿਹਾੜੀ ਕਰਦੇ ਹਾਂ ਤੇ ਜਦੋਂ ਫਲਾਨੇ ਬੰਦੇ ਨੇ ਮਿਸਤਰੀ ਲਾਇਆ, ਕੋਈ ਮਿਸਤਰੀ ਲਾਉਂਦਾ ਬੰਦਾ, ਉਹ ਜੇ ਆਪਾਂ ਚੰਗੇ ਦਿਹਾੜੀ ਆ, ਵਧੀਆ ਕੰਮ ਕਰਕੇ ਟਿੱਕੇ ਕੰਮ ਕਰਨ ਵਾਲਾ, ਤਾਂ ਉਹ ਆਪਾਂ ਨੂੰ ਕਹੂਗਾ ਵੀ ਉਹ ਯਾਰ ਫਲਾਨੇ ਬੰਦੇ ਨੂੰ ਲੈ ਕੇ ਆਓ, ਉਹ ਬੰਦਾ ਟਿੱਕੇ ਕੰਮ ਕਰਦਾ ਗਾ ਹਨਾ। ਵੀ ਉਹ ਚੀਜ਼ 'ਚ ਆਪਣੀ ਇੱਕ ਪਹਿਚਾਣ ਬਣ ਜੂਗੀ। ਇੱਕ ਕੰਮ ਕਰੋ, ਟਿੱਕੇ ਕਰੋ, ਪਹਿਚਾਣ ਬਣੂ ਉਹ 'ਚ। ਇੱਕ ਦਿਨ ਭਗਵਾਨ ਰੱਬ ਅੱਲਾਹ ਤਾਲਾ ਜ਼ਰੂਰ ਉਹ 'ਚ ਪਹਿਚਾਣ ਬਣਾਊਗਾ ਤੁਹਾਡੀ। ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ, ਹਾਂ ਬੰਦੇ ਦੀ ਸੋਚ ਛੋਟੀ ਵੱਡੀ ਹੁੰਦੀ ਹੈ। ਵਿੱਚ ਹੁੰਦੇ ਆ ਐਂ ਆਪਾਂ ਚੱਲ ਕੋਈ ਸਟਾਰਟ ਕੰਮ ਕਰਦੇ ਹਾਂ, ਕੋਈ ਵੀ ਨਵਾਂ ਕੰਮ ਕਰਦੇ ਹਾਂ, ਜਾਂ ਕੁਛ ਮਤਲਬ ਕਿਸੇ ਵੀ ਟਾਈਪ ਦਾ ਬਿਜ਼ਨਸ ਤੌਰ 'ਤੇ ਲਾ ਲਓ, ਵਪਾਰ ਤੌਰ 'ਤੇ ਲਾ ਲਓ ਨਾ, ਕਿਸੇ ਤੌਰ 'ਤੇ ਵੀ ਲਾ ਲਓ, ਲੋਕ ਜਦੋਂ ਕੋਈ ਬੰਦਾ ਕਰਦਾ ਉਹਦੀ ਲੱਤਾਂ ਜ਼ਰੂਰ ਖਿੱਚਦੇ ਆ, ਯਾਰ ਤੂੰ ਇਹ ਨਾ ਕੰਮ ਕਰ, ਇਹ ਕੰਮ ਤਾਂ ਫਲਾਨਾ ਢਿਮਕਾ। ਨਹੀਂ, ਤੁਸੀਂ ਇੱਕ ਕੰਮ ਕਰੋ ਜਿਹੜਾ ਤੁਹਾਡੇ ਦਿਲ ਨੇ, ਤੁਹਾਡਾ ਦਿਲ ਕਹਿੰਦਾ ਵੀ ਇਹ ਮੈਂ ਹਾਂ ਇਹ 'ਚ ਕਾਮਯਾਬ ਹੋ ਜੂੰਗਾ। ਹਾਂ, ਜਦੋਂ ਸ਼ੁਰੂ ਸ਼ੁਰੂ 'ਚ ਗਿਰਾਵਟਾਂ ਆਉਂਦੀਆਂ ਨੇ ਕਿਸੇ ਵੀ 'ਚ, ਠੀਕ ਆ, ਘਾਟਾ ਵਾਧਾ ਸਹਿਣਾ ਪੈਂਦਾ, ਠੀਕ ਆ, ਜ਼ਿੰਦਗੀ 'ਚ। ਇਹ ਜ਼ਿੰਦਗੀ ਦਾ ਤਰਾਜੂ ਆ, ਕਦੇ ਘੱਟ ਕਦੇ ਵੱਧ, ਪਰ ਉਸ ਚੀਜ਼ 'ਤੇ ਡਟੇ ਰਹੋ, ਕਾਇਮ ਰਹੋ। ਵਾਹਿਗੁਰੂ ਅੱਲਾਹ ਤਾਲਾ ਰਾਮ ਭਗਵਾਨ ਕੋਈ ਵੀ ਲਾ ਲਓ ਤੁਸੀਂ, ਤੁਹਾਡਾ ਵਿਸ਼ਵਾਸ ਤੁਹਾਨੂੰ ਜ਼ਰੂਰ ਇੱਕ ਦਿਨ ਕਾਮਯਾਬੀ ਮਿਲੂਗੀ।
ਹਾਂ, ਇੱਕ ਕੰਮ 'ਚ ਪਹਿਚਾਣ ਬਣਾ ਲਓ ਆਪਦੀ, ਸਟੈਂਡ ਰੱਖੋ, ਆਪਣੀ ਨੀਅਤ ਰੱਖੋ, ਹਾਂ, ਉੱਚੀ ਸੁੱਚੀ ਸੋਚ ਰੱਖੋ ਜੀ, ਜ਼ਰੂਰ ਇੱਕ ਦਿਨ ਕਾਮਯਾਬ ਹੋਵੋਗੇ। ਮੈਂ ਪੇਂਟ ਦਾ ਕੰਮ ਕਰਦਾ ਜੀ, ਮੈਨੂੰ ਹੋ ਗਏ ਘੱਟੋ ਘੱਟ ਇਸ ਕੰਮ 'ਚ ਐ ਮੰਨ ਕੇ ਚੱਲ ਵੀ 20 ਸਾਲ ਦੇ ਕਰੀਬ ਮੈਨੂੰ ਹੋਣ ਵਾਲਾ ਹੋ ਗਿਆ। ਮੇਰੀ 34-35 ਸਾਲ ਦੀ ਉਮਰ, ਮੈਂ ਛੋਟੀ ਉਮਰ 'ਚ ਪੜ੍ਹਨ ਤੋਂ ਬਾਅਦ ਇਹ ਕੰਮ 'ਚ ਪੈ ਗਿਆ ਮੈਂ, ਠੀਕ ਹੈ। ਇੱਦਾਂ ਘਰ ਦੀ ਕੰਡੀਸ਼ਨ ਲਾ ਲਓ ਗਰੀਬੀ ਤੌਰ 'ਤੇ ਨਾ, ਵੀ ਇੱਕ ਪਰਮਾਤਮਾ ਨੇ ਵਧੀਆ ਇੱਦਾਂ ਠੀਕ ਆ, ਤੋਰੀ ਫੁਲਕਾ ਚੱਲੀ ਜਾਂਦਾ ਆਪਣਾ, ਦੋ ਵਕਤ ਦੀ ਰੋਟੀ ਮਿਲ ਜਾਵੇ ਵਧੀਆ, ਸ਼ੁਕਰ ਆ ਵਾਹਿਗੁਰੂ ਦਾ। ਪਰ ਵੀ ਜੋ ਵੀ ਆਪਣਾ ਕੰਮ ਕਰਦੇ ਆ, ਇਮਾਨਦਾਰੀ ਨਾਲ ਕਰੋ, ਟਿਕ ਕੇ ਕਰੋ, ਰੱਬ ਰੰਗ ਭਾਗ ਜ਼ਰੂਰ ਲਾਊਗਾ। ਕੰਮ ਛੋਟਾ ਵੱਡਾ ਨਹੀਂ, ਬੰਦੇ ਦੀ ਸੋਚ ਹੈ ਵੱਡੀ ਛੋਟੀ। ਬਾਹਰੋਂ ਕੀ ਖੱਟਣਗੇ, ਅੰਦਰੋਂ ਨੀਤ ਜਿਨ੍ਹਾਂ ਦੀ ਖੋਟੀ। ਨੀਤ ਸਾਫ਼ ਰੱਖੋ ਆਪਣੀ, ਕੋਈ ਵੀ ਕੰਮ ਕਰਨਾ ਨਾ।
ਜਨਾਬ ਦੀ ਖੋਟੀ।
ਹੋ ਬਣ ਮਸਤ ਮੌਲਾ ਤੇ ਲੁੱਟ ਨਜ਼ਾਰੇ ਜ਼ਿੰਦਗੀ ਦੇ। ਹੋ ਇੱਥੇ ਟੈਨਸ਼ਨ ਲੈ ਕੇ ਵੱਡੇ ਵੱਡੇ ਰਾਜੇ ਤੁਰ ਗਏ ਨੇ। ਬਣ ਮਸਤ ਮੌਲਾ। ਸਹੀ ਗੱਲ ਆ। ਊਂ ਤਾਂ ਦਰਸ਼ਨ ਲੱਖੇ ਵਾਲਾ ਕੋਈ ਵੱਡਾ ਸਿੰਗਰ ਤਾਂ ਠੀਕ ਹੈ, ਇੱਦਾਂ ਵਿਚਾਰੇ ਨਾਮ ਨਹੀਂ ਹੋਇਆ, ਪਰ ਗੱਲ ਉਹਨੇ ਸਹੀ ਕਹੀ ਆ। ਕਹਿੰਦਾ ਲੱਖਾਂ ਵਾਲਾ ਕਹਿੰਦਾ ਮੈਂ ਕਰੋੜਾਂ ਕਮਾ ਲਵਾਂ, ਕਰੋੜਾਂ ਵਾਲਾ ਕਹਿੰਦਾ ਆਪਣਾ ਰਾਜ ਹੀ ਚਲਾ ਲਵਾਂ। ਆਖਰ ਮਿਲਣੀ ਸਾਢੇ ਤਿੰਨ ਹੱਥ ਧਰਤੀ। ਕਹਿੰਦਾ ਸਿਆਸਤਾਂ ਦੀ ਬਸ ਪੈ ਕੇ ਘਰ ਵੀ ਖਾਲੀ ਕਰ ਗਏ ਨੇ। ਬਣ ਮਸਤ ਮੌਲਾ ਤੇ ਲੁੱਟ ਨਜ਼ਾਰੇ ਜ਼ਿੰਦਗੀ ਦੇ। ਇੱਥੇ ਟੈਨਸ਼ਨ ਲਾ ਕੇ ਵੱਡੇ ਵੱਡੇ ਰਾਜੇ ਤੁਰ ਗਏ ਨੇ। ਹੋ ਬਣ ਮਸਤ ਮੌਲਾ ਤੇ ਲੁੱਟ ਨਜ਼ਾਰੇ ਜ਼ਿੰਦਗੀ ਦੇ। ਹੋ ਇੱਥੇ ਟੈਨਸ਼ਨ ਲੈ ਕੇ ਵੱਡੇ ਵੱਡੇ ਰਾਜੇ ਤੁਰ ਗਏ ਨੇ।
ਕੰਮ ਕੋਈ ਛੋਟਾ ਵੱਡਾ ਨਹੀਂ ਜੀ। ਗੁਰੂ ਰਵਿਦਾਸ ਮਹਾਰਾਜ ਦੇਖ ਲਓ, ਇੱਕ ਰੱਬ ਦੇ ਪਿਆਰੇ ਹਨਾ।
ਗਉੜੀ ਮਹੱਲਾ
ਰਹਿਰਾਸ ਦਾ ਟਾਈਮ ਹੋ ਗਿਆ ਜੀ, ਮੈਂ ਸਮਾਪਤ ਕਰਦਾ ਲਾਈਵ।
ਤ੍ਰੈ ਗੁਣ
ਧੰਨਵਾਦ ਜੀ ਜਿਨ੍ਹਾਂ ਨੇ ਵਾਚ ਕਰਿਆ ਮੈਨੂੰ।
ਜਾਏ, ਬੰਧਨ ਨ ਟੂਟੈ ਮੁਕਤ ਨ ਪਾਏ, ਮੁਕਤ ਦਾਤਾ ਸਤਿਗੁਰ ਜਗ ਮਾਹਿ।